ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਆਪਣੀ ਤੂੜੀ ਦਾ ਹੈਗਾ ਚੌਥਾ ਦਿਨ। ਵੇਖੋ, ਚੈੱਕ ਕਰੋ, ਅੱਜ ਸ਼ਾਇਦ ਹੀ ਆ ਸ਼ਾਮਾਂ ਨੂੰ ਨਿਬੜ ਜੇ ਤੇ ਨਿਬੜ ਜੇ, ਨਹੀਂ ਤੇ ਕੱਲ੍ਹ ਨਿਬੜ ਜੂਗਾ। ਜਦੋਂ ਨਿਬੜ ਗਿਆ ਆ ਵਿਚਾਰੇ ਮਗਰ ਕਿਰਾਇਆ ਪਾ ਦੇਣਾ ਸਵਰਾਜ ਮਗਰ। ਨਾਲੇ ਮਿੱਟੀ ਪਾਵਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਹੁਣ ਤੂੜੀ ਸ਼ੈੱਡ ਭਰ ਗਿਆ, ਹੁਣ ਬਾਹਰ ਤੂੜੀ ਲਾਹੁੰਦੇ ਆ। ਹੁਣ ਤਰਪਾਲ ਲਿਆ ਕੇ ਉੱਤੇ ਪਾਵਾਂਗੇ ਬਾਕੀ।
ਇੱਧਰ ਚੱਲਣ ਡਿਆ ਆਪਣਾ ਸਵਰਾਜ। ਉਹ ਆਪਣਾ ਘਰ ਹੈ। ਆਹ ਇੱਧਰ ਇੰਨਾ ਬਣਾਤਾ। ਘੱਟਾ ਹੀ ਬੜਾ ਆ। ਮੀਂਹ ਪਿਆ ਸੀ, ਫੇਰ ਵੀ ਬੜਾ ਘੱਟਾ। ਵੇਖੋ, ਅਸੀਂ ਫੋਲਡ ਕਰਕੇ ਲੱਗੇ ਥਾਪਣ। ਆ ਬਾਹਰ ਲਾਈ ਥੋੜ੍ਹੀ ਜਿਹੀ। ਆਹ ਹੁਣ ਨੱਪਣ ਡਿਆ, ਬਾਅਦ ਤਾਂ ਜ਼ਿਆਦੀ ਜਿਹੀ ਉੱਚੀ ਜਿਹੀ ਹੋ ਜਾਂਦੀ ਵਾਹਵਾ। ਬਸ ਤਰਪਾਲ ਜਿਹੀ ਨੀ ਪੈਂਦੀ ਥੋੜ੍ਹੀ ਜਿਹੀ। ਥਾਪਣ। ਆਪਣੇ ਦਾ ਸਗੋਂ ਫਾਇਦਾ ਹੁੰਦਾ। ਇਹ ਤੋਂ ਨੱਪਤੀ ਪੂਰੀ। ਬਾਕੀ ਬਾਅਦ ਧੱਕ ਲਾਂਗੇ। ਇੱਥੇ ਪੈ ਗਿਆ 10 ਕੁ ਟਰਾਲੀਆਂ।
ਆਹ ਵੇਖੋ, ਕਰਤੀ ਪੱਕੀ ਪੂਰੀ ਇਹਨੇ। ਆ ਗਏ ਅਸੀਂ ਟਰੈਕਟਰ ਕੋਲ ਹੁਣ। ਅਸੀਂ ਟਰਾਲੀ ਪਾਉਣ ਲੱਗੇ ਆਂ।
ਸਾਡੀ ਵੇਖੀ ਉਧਰ।
ਟਰਾਲੀ ਬੜੀ ਬਦਲੀ ਆ ਤੇ ਤੀਜੇ ਲੋਹ ਚੱਲਣ ਡਿਆ।
ਕਿੰਨਵੀਂ ਟਰਾਲੀ ਅੱਜ?
ਪੰਜਵੀਂ।
ਅੱਜ ਮੀਂਹ ਪੈ ਕੇ ਹਟਿਆ।
ਹਾਂ।
ਸਾਰੇ ਲੇਟ ਚੱਲਿਆ ਕੰਮ।
ਨਹੀਂ, ਹੁਣ ਭਰ ਜਾਣ ਗਿਆ ਸੀ 9 ਦਾ।
ਉਹਦੇ ਕਾ ਚਾਹ ਪੀ ਲਓ ਨਾਲੇ। ਕੰਮ ਤਾਂ ਇਦਾਂ ਚੱਲਦੇ ਹੀ ਰਹਿੰਦੇ ਆ।
ਏਦਾਂ ਨਿਕਲਦੇ।
ਚੈੱਕ ਕਰੋ, 55 ਔਰ ਮਹਿੰਦਰਾ, ਮਹਿੰਦਰਾ ਸਰਪੰਚ।
ਘੱਟਾ ਮਾਰ ਦੇਣਾ, ਇੱਧਰ ਲਾਇਆ ਏ।
ਆ ਕੱਟੂ ਪਾ ਦੇਣਾ, ਟਰਾਲੀ ਲੈਣ ਆਏ, ਚੈੱਕ ਕਰੋ ਤੁਸੀਂ, ਨਾਲ ਦਾਣੇ, ਟਰਾਲੀ ਦੇ ਨਾਲ ਦਾਣੇ ਫ੍ਰੀ ਮਿਲਦੇ ਆ। ਅੱਜ ਸ਼ਾਇਦ ਨਿਬੜ ਜੇ ਬਾਬੇ ਦੀ ਕਿਰਪਾ ਨਾਲ, ਜੇ ਨਾ ਨਿਬੜਿਆ ਕੱਲ੍ਹ ਨਿਬੜ ਜੂ। ਆਪਾਂ ਕਿਸੇ ਦਾ ਕੋਈ ਦੇਣਾ, ਜਦੋਂ ਮਰਜ਼ੀ ਖਿਲਾਰ ਲਈਦਾ ਤੇ ਜਦੋਂ ਮਰਜ਼ੀ ਚਲਾ ਲਈਦਾ। ਰੱਬ ਨਾ ਮਾਰੇ, ਅਸੀਂ ਨਹੀਂ ਮਰਦੇ।
ਫੱਟੀ ਲਾ ਕੇ ਚਕਾਈਏ ਇਹਨੂੰ।
ਟਰੈਕਟਰ ਬੰਦ ਕਰਕੇ ਰੋਟੀ ਖਾਂਦੇ, ਸਾਨੂੰ ਕੋਈ ਟੈਨਸ਼ਨ ਨਹੀਂ। ਵੇਖੋ।
ਕੋਈ ਕਾਹਲੀ ਨਹੀਂ ਇਹਨੂੰ। ਕੱਲ੍ਹ ਨਿਬੜ ਹੀ ਜਾਣਾ ਆਪਣਾ, 5-6 ਦਿਨ ਲੱਗ ਗਏ ਆਪਣੇ। ਬਣ ਗਈ 150 ਟਰਾਲੀ ਆਪਣੀ ਬਣ ਗਈ ਆ। ਤੇ ਬੜੀ ਇੰਨੀ ਕੁ, 150-200 ਬਾਹਰ ਬਣਾਤੀ ਆ। ਬਸ ਵਧੀਆ ਲੱਗ ਗਿਆ ਸੀਜ਼ਨ ਐਰਕਾਂ, ਇੰਨਾ ਕੁ ਅੱਗੇ ਲੱਗਦਾ ਸੀ। ਹੁਣ ਕਿਰਾਏ ਤੇ ਚਲਾ ਦੇਣਾ ਕੱਲ੍ਹ ਸ਼ਾਇਦ। ਕੱਲ੍ਹ ਪਨੀਰੀ ਬੀਜ ਕੇ ਜਾਂ ਤਵੇ ਪਾਵਾਂਗੇ ਦੋਵਾਂ ਦੇ ਮਗਰ ਹੀ। ਕੱਲ੍ਹ ਦੋਵਾਂ ਦੇ ਮਗਰ ਮੇਰੇ ਹਿਸਾਬ ਨਾਲ ਤਵੇ ਪਾਉਣੇ ਆ। ਬਾਅਦ ਲਈ ਮਿੱਟੀ ਪਾਉਣੀ, ਕੰਮ ਬੜੇ ਪਏ ਗੜੀ ਨਾਲ। ਬਸ ਇਦਾਂ ਹੀ ਹੌਲੀ ਹੌਲੀ ਚੱਲੀ ਜਾਣੇ ਸਾਰੇ, ਨਿਬੜਦਾ ਜਾਣਾ ਨਾਲੋਂ ਨਾਲ ਹੀ। ਰਾਤ ਜਾਗਾਂਗੇ ਤੇ ਫਿਰ ਸੂਤਰ ਆਉਣਾ, ਨਹੀਂ ਤੇ ਕੰਮ ਬੜਾ ਚੜ੍ਹ ਗਿਆ ਇੱਕੋ ਦਮ ਹੀ। ਮਿੱਟੀ ਪਾਉਣੀ ਕੜੀ, ਕਿਰਾਇਆ ਤੇ ਵੀ ਚੱਲਣਾ, ਪੈਲੀਆਂ ਵਾਹੁਣ ਵਾਲੀਆਂ, ਹੌਲੀ ਹੌਲੀ ਕਰਾਂਗੇ ਤੇ ਫੇਰ ਹੀ ਆ। ਚਲੋ ਠੀਕ ਹੈ।
ਵੇਖੋ, ਅਸੀਂ ਟਰਾਲੀ ਲਾ ਕੇ ਕੀ ਕਰਨ ਇੱਧਰ ਚੱਲਣ ਡਿਆ ਆਪਣਾ ਰੀਪਰ। ਚੈੱਕ ਕਰੋ। ਇਹਦੀਆਂ ਸਾਰੀਆਂ ਲਾਈਟਾਂ ਨਹੀਂ ਜਗੀਆਂ ਤੇ ਕਰ ਦਿੰਦਾ ਫੁੱਲ ਜਗਮਗ।